ਬਸ ਅੰਕਲ ਜੀ, ਬਸ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬ੍ਰਦਰਸ ਪੋਲਟਰੀ ਫਾਰਮ ਤੇ ਸਾਰਿਆਂ ਦਾ ਸਵਾਗਤ ਹੈ ਜੀ। ਆਪਾਂ ਆਏ ਸੀ ਅੱਜ ਰਾਏਕੋਟ ਕੋਲ ਡੱਲਾਂ ਪਿੰਡ ਜੀ, ਤੇ ਅੰਕਲ ਜੀਆਂ ਨੂੰ ਆਪਾਂ 80-82 ਨਗ ਦਿੱਤੇ ਨੇ ਜੀ। ਤੇ ਪੁੱਛਦੇ ਆ, ਅੰਕਲ ਜੀ ਆਪਣੇ ਫਾਰਮ ਤੇ ਵੀ ਆਏ ਸੀ, ਤੇ ਪੁੱਛਦੇ ਆ ਕਿੱਦਾਂ ਇਹਨਾਂ ਦਾ, ਕਿੱਦਾਂ ਲੱਗਿਆ ਅੰਕਲ ਜੀ ਜਾਨਵਰ?
ਬਸ ਠੀਕ ਆ ਹੁਣ ਤਾਂ।
ਠੀਕ ਹੈ ਜੀ, ਵਧੀਆ ਜਾਨਵਰ ਨੇ।
ਹਾਂ, ਵਧੀਆ ਹੀ ਆ।
ਤੇ ਕੋਈ ਮਤਲਬ ਮੈਂ ਕਹਿੰਦਾ ਕੋਈ ਬਿਮਾਰ ਤਾਂ ਨਹੀਂ ਕੋਈ, ਤੁਹਾਨੂੰ ਐਂ ਤਾਂ ਨਹੀਂ ਲੱਗਦਾ ਵੀ ਹਾਂ ਕੋਈ ਬਿਮਾਰ ਆ ਜਾਂ ਕੋਈ ਹੋਰ ਦਿੱਕਤ ਆ?
ਗਾਂਹ ਨਿਕਲੇ ਤੋਂ।
ਡੀਲ ਸਹੀ ਹੀ ਆ ਤੁਹਾਡਾ?
ਬਸ ਠੀਕ ਆ।
ਜਿਵੇਂ ਤੁਹਾਨੂੰ ਰੇਟ ਦਿੱਤਾ ਉਹੀ ਗੱਲ ਕਰੀ ਹੈ ਨਾ, ਕੋਈ ਨਜਾਇਜ਼ ਗੱਲ ਤਾਂ ਨਹੀਂ ਕਰੀ?
ਨਹੀਂ, ਨਹੀਂ, ਠੀਕ।
ਬਾਕੀ ਸਾਡੇ ਬੰਦੇ, ਸਾਡੇ ਇੰਸਟਾਗ੍ਰਾਮ ਫੈਮਿਲੀ ਨੂੰ ਕੀ ਕਹਿਣਾ ਚਾਹੋਗੇ ਵੀ ਗਾਹਾਂ ਮੇਰੇ ਤੋਂ ਵਿਜ਼ਿਟ ਕਰਨ ਜਾਂ ਨਾ ਕਰਨ?
ਉਹ ਤਾਂ ਫਿਰ ਕਰ ਹੀ ਦੇਵਾਂਗੇ ਆਪਾਂ।
ਉਹਨਾਂ ਨੂੰ ਪੁੱਛਦਾ ਵੀ ਤੁਸੀਂ ਅਗਲੇ ਨੂੰ ਕੀ ਕਹਿਣਾ ਚਾਹੋਗੇ ਵੀ ਮੇਰੇ ਕੋਲੋਂ ਲੈਣ ਜਾਂ ਨਾ ਲੈਣ?
ਲੈਣ।
ਪਹੁੰਚੀ ਨਹੀਂ ਨਾ ਆਵਾਜ਼ ਨਹੀਂ ਪਹੁੰਚੀ
ਚੀਜ਼ ਆ, ਹਾਂ, ਤੁਹਾਡੀ। ਆਵਾਜ਼।
ਬੋਲੋ ਜੀ।
ਤੇ ਵਧੀਆ ਨਗ ਆ, ਪੂਰੇ ਵਧੀਆ।
ਮੁਰਗੇ ਜਿਹੜੇ ਤੁਹਾਨੂੰ ਦਿੱਤੇ ਨੇਗੇ, ਵਧੀਆ ਦਿੱਤੇ ਨੇ ਨਾ?
ਹਾਂ, 20 ਹੋਏ ਆ।
10 ਮੁਰਗੇ ਕਰੇ।
ਮੁਰਗੀਆਂ ਹੁਣ ਵਧਾ ਦੇਣੀਆਂ, ਚੱਲ।
ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਅੰਕਲ ਜੀ। ਖੁਸ਼ ਹੋ?
ਖੁਸ਼ ਆ ਬਸ।
ਬਸ ਸਰੋਤੇ ਹੋ ਆਪਣੇ ਤੁਸੀਂ। ਠੀਕ ਆ।
12-13 ਮੁਰਗੇ ਨੇ।
ਆਪਣੇ ਪ੍ਰੇਮ ਬਾਊ ਜੀ ਚਲਾ ਰਹੇ ਨੇ ਗੱਡੀ ਤੇ ਯਾਰ ਜੀ ਇੱਧਰ ਬੈਠੇ ਨੇ ਨਾਲ ਬਰਾਬਰ। ਆਹ ਦੇਖੋ ਜੀ, ਹੁਣ ਅਸੀਂ ਆਪਣਾ ਕੰਮ ਕਰਕੇ ਨਿਬੇੜ ਕੇ ਆ ਰਹੇ ਹਾਂ। ਗਾਣਾ ਬੱਬੂ ਮਾਨ ਦਾ ਲਾਇਆ ਹੋਇਆ ਜੀ। ਲਓ ਜੀ, ਹਾਂਜੀ ਪ੍ਰੇਮ ਬਾਊ ਜੀ।
ਹਾਂਜੀ ਵੀਰੇ।
ਓਕੇ ਆ?
ਹਾਂ, ਅੱਜ ਖੱਜਲ ਬਹੁਤ ਹੋਏ ਨਾ ਵੀਰੇ ਆਪਾਂ।
ਬਿਲਕੁਲ।
ਪਹਿਲਾਂ ਟਾਇਰ ਪਾਟ ਗਿਆ, ਉਸ ਤੋਂ ਬਾਅਦ ਗੱਡੀ ਬੈਟਰੀ ਡਾਊਨ ਹੋ ਗਈ। ਹਾਂ। ਹਨਾ, ਕਿੰਨੀ ਟ੍ਰੈਜੇਡੀ ਹੋਈ ਆਪਣੇ ਨਾਲ।
ਮੈਂ ਕਹਿੰਦਾ ਜੀ ਅੱਜ ਆਪਾਂ
ਵੀ ਅੱਜ ਤਾਂ ਪੱਟ ਫੁੱਲ ਗਏ, ਝਿੱਗਾਂ ਪੈ ਗਈਆਂ।
ਗੱਡੀ ਨੂੰ ਧੱਕਾ ਲਾ ਕੇ ਲੈ ਕੇ ਆਉਣਾ ਪਿਆ। ਠੀਕ ਹੈ, ਚੱਲ ਮੈਂ ਹੁਣ ਕਾਹਨੂੰ ਗਾਹਾਂ ਅੱਗੇ ਬੋਲਣਾ। ਠੀਕ ਹੈ, ਪ੍ਰੇਮ ਵੀਰ ਆਪੇ ਸਮਝਦਾਰ ਹੈ, ਆਪੇ ਗੱਲਬਾਤ ਕਰ ਲੂਗਾ।
ਬਾਕੀ ਤੁਸੀਂ ਵੀ ਆਪ ਵੀ ਸਾਰੇ ਸਮਝਦਾਰ ਹੋ।
ਬਾਕੀ ਤੁਸੀਂ
ਬਹੁਤ ਮਿਹਨਤ ਲੱਗਦੀ ਹੈ ਜੀ, ਐਵੇਂ ਨਹੀਂ ਕੰਮ ਹੁੰਦੇ ਹੁੰਦੇ ਸਾਰੇ। ਹਾਂ। ਬਹੁਤ ਕੁਝ ਕਰਨਾ ਪੈਂਦਾ ਹੈਗਾ, ਸਾਰੀਆਂ ਸੈਟਿੰਗਾਂ ਕਰਨੀਆਂ ਪੈਂਦੀਆਂ ਨੇਗੀਆਂ। ਬੰਦਾ ਕਹਿ ਦਿੰਦਾ ਵੀ ਫਲਾਨਾ ਇੰਨਾ ਕਮਾਉਂਦਾ, ਓਨਾ ਕਮਾਉਂਦਾ, ਪਰ ਕਮਾਈ ਹੈਗੀ ਆ, ਪਰ ਮਿਹਨਤ ਵੀ ਬਹੁਤ ਹੈ ਜੀ। ਜਿਹੜਾ ਬੰਦਾ ਮਿਹਨਤੀ, ਉਹ ਕਦੇ ਨਹੀਂ ਮਰਦਾ। ਸਹੀ ਗੱਲ ਕਹਿੰਦਾ ਨਾ ਸ਼ੰਮੀ ਵੀਰੇ?
ਬਿਲਕੁਲ ਜੀ, ਬਿਲਕੁਲ।
ਬਾਕੀ ਬਣੇ ਰਹੋ ਸਾਡੇ ਪੇਜ ਨਾਲ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡਾ ਭਰਾ ਬਹੁਤ ਜ਼ਿਆਦਾ ਮਿਹਨਤ ਕਰਦਾ ਵਾ ਜੀ, ਤੇ ਆਸ਼ਾ ਵਾ ਵੀ ਤੁਸੀਂ ਸਾਰੇ ਸਾਨੂੰ ਪਿਆਰ ਕਰਦੇ ਹੋਵੋਗੇ, ਤੇ ਇੱਕ ਪਿਆਰਾ ਜਿਹਾ ਲਾਈਕ ਦੇ ਦਿਆ ਕਰੋ ਜੀ, ਉਹਦੇ ਨਾਲ ਹੀ ਅਸੀਂ ਫੁੱਲਾਂ ਦੇ ਫੁੱਲਾਂ ਵਰਗੇ ਹੋ ਜਾਂਦੇ ਜੀ, ਤੇ ਸਾਡਾ ਦਿਲ ਬਾਗੋ ਬਾਗ ਹੋ ਜਾਂਦਾ ਵੀ ਸਾਡੇ ਭਰਾ ਸਾਨੂੰ ਪਿਆਰ ਕਰਦੇ ਆ।
ਬਿਲਕੁਲ ਜੀ।
ਸਹੀ ਗੱਲ ਕਹੀ ਹੈ ਨਾ ਸ਼ੰਮੀ ਵੀਰੇ?
ਪਿਆਰ।